ਬੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਸੰਧੂ ਸਾਹਿਬ ਦੇ ਮੇਲੇ ਤੇ ਉਹਨਾਂ ਦੇ ਚਾਹਣ ਵਾਲੇ, ਉਹਨਾਂ ਦੇ ਸਰੋਤੇ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਸਾਡਾ ਵੀਰ ਕਾਕਾ ਫੂਲਵਾਲਾ ਜੀ, ਸ਼ੰਮਾ ਜਗਰਾਉਂ ਜੀ, ਕਰਮ ਬਰਾੜ ਜੀ, ਦਿਲਬਾਗ ਹੁੰਦਲ ਜੀ, ਅਮਨ ਫੁੱਲਾਂਵਾਲ ਜੀ, ਸਾਰੇ ਜਿੰਨੇ ਪਹੁੰਚੇ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਹਾਂਜੀ, ਮੇਰੇ ਹੀ ਸਹਾਰੇ ਉੱਤੇ ਜੀਣ ਵਾਲਿਆ, ਪੀ ਗਈ ਮੈਂ ਤੈਨੂੰ ਮੈਨੂੰ ਪੀਣ ਵਾਲਿਆ। ਮੇਰੇ ਹੀ ਸਹਾਰੇ ਉੱਤੇ ਜੀਣ ਵਾਲਿਆ, ਪੀ ਗਈ ਮੈਂ ਤੈਨੂੰ ਮੈਨੂੰ ਪੀਣ ਵਾਲਿਆ। ਵੱਡੇ ਵੱਡੇ ਦਿੱਤੇ ਮੈਂ ਤਾਂ ਰੋਲ ਵੇ ਦੀਦਾਰਾ, ਵੱਡੇ ਵੱਡੇ ਦਿੱਤੇ ਮੈਂ ਤਾਂ ਰੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਜਾਣਦਾ ਹੈ ਜੱਗ ਤੇਰੇ ਮੇਰੇ ਪਿਆਰ ਨੂੰ, ਬੋਤਲ ਸ਼ਰਾਬ ਦੀ ਸੰਧੂ ਦੀਦਾਰ ਨੂੰ। ਜਾਣਦਾ ਹੈ ਜੱਗ ਤੇਰੇ ਮੇਰੇ ਪਿਆਰ ਨੂੰ, ਬੋਤਲ ਸ਼ਰਾਬ ਦੀ ਸੰਧੂ ਦੀਦਾਰ ਨੂੰ। ਗੱਲ ਨਹੀਂ ਉਹ ਗੁੱਝੀ ਵੱਜੇ ਢੋਲ ਵੇ ਦੀਦਾਰਾ, ਗੱਲ ਨਹੀਂ ਉਹ ਗੁੱਝੀ ਵੱਜੇ ਢੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਟੱਟ ਖੋਲ ਵੇ ਦੀਦਾਰਾ। ਕਾਕਾ ਫੂਲ ਵਾਲਾ ਮੇਰਾ, ਮਨਦੀਪ ਘਣੀਵਾਲ ਜੀ ਮੇਰਾ ਦੋਸਤ, ਜਸਵੀਰ ਭੰਵਰਾ ਜੀ ਬਹੁਤ ਸਾਰਾ ਮਾਣ ਕਰਦੇ ਨੇ, ਮਿਹਰਬਾਨੀ, ਸ਼ੁਕਰੀਆ। ਹਾਂਜੀ, ਮੇਰੇ ਨਾਲ ਲਾ ਕੇ ਦੱਸ ਕੀ ਖੱਟਿਆ, ਤਾਂ ਲੱਖ ਸਮਝਾਉਣ ਤੇ ਨਾ ਪਾਸਾ ਵਟਿਆ।
ਮੇਰੇ ਨਾਲ ਲਾ ਕੇ ਦੱਸ ਕੀ ਖੱਟਿਆ, ਤਾਂ ਲੱਖ ਸਮਝਾਉਣ ਤੇ ਨਾ ਪਾਸਾ ਵੱਟਿਆ। ਜ਼ਿੰਦਗੀ ਗਵਾ ਲਈ ਅਨਮੋਲ ਵੇ ਦੀਦਾਰਾ, ਜ਼ਿੰਦਗੀ ਗਵਾ ਲਈ ਅਨਮੋਲ ਵੇ ਦੀਦਾਰਾ। ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ। ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ। ਗੋਲੇ ਵਾਲਿਆ ਜੇ ਪ੍ਰੀਤ ਮੇਰੇ ਨਾਲ ਪਾਉਂਦਾ ਨਾ, ਦਿਨ ਛੇਤੀ ਮਨਹੂਸ ਮੌਤ ਵਾਲਾ ਆਉਂਦਾ ਨਾ। ਗੋਲੇ ਵਾਲਿਆ ਜੇ ਪ੍ਰੀਤ ਮੇਰੇ ਨਾਲ ਪਾਉਂਦਾ ਨਾ, ਦਿਨ ਛੇਤੀ ਮਨਹੂਸ ਮੌਤ ਵਾਲਾ ਆਉਂਦਾ ਨਾ। ਗੱਲ ਨਹੀਂ ਉਹ ਗੁੱਝੀ ਵੱਜੇ ਢੋਲ ਵੇ ਦੀਦਾਰਾ, ਗੱਲ ਨਹੀਂ ਉਹ ਗੁੱਝੀ ਵੱਜੇ ਢੋਲ ਵੇ ਦੀਦਾਰਾ। ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ, ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ। ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ, ਛੁਪ ਗਿਆ ਸਦਾ ਲਈ ਬੋਲ ਵੇ ਦੀਦਾਰਾ। ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ, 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 ਪਹਿਲਾਂ ਵਾਂਗੂ ਮੇਰਾ ਡੱਟ ਖੋਲ੍ਹ ਵੇ ਦੀਦਾਰਾ। ਇੱਕ ਵਾਰੀ ਤਾੜੀ ਲਾ ਦਿਓ ਮੇਰੇ ਵੀਰ ਖੁੱਲ੍ਹ ਕੇ, ਇੰਨੀ ਕੁ ਹਾਜ਼ਰੀ। ਅਗਲਾ ਪ੍ਰੋਗਰਾਮ ਸਾਡੇ ਬਿੱਟੂ ਸਾਊਂਡ, ਆਹਾ ਸਾਡਾ ਵੀਰ ਬਹੁਤ ਪੁਰਾਣਾ ਮਿੱਤਰ ਹੈ ਸਾਡਾ, ਬਹੁਤ ਵਧੀਆ ਸਾਊਂਡ ਉਹਨਾਂ ਦੀ ਚੱਲ ਰਹੀ ਹੈ। ਅਗਲਾ ਪ੍ਰੋਗਰਾਮ ਸਾਡੇ ਫੌਜੀ।